ਜਾ ਰਹੀਆਂ, ਕਿੰਨੇ ਲੱਖ ਦੀ ਲਾਗਤ ਬਣ ਜਾ ਰਹੀ, ਕਿਹੜੀ
ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ ਹੀ। ਵਿਧਾਨ ਸਭਾ ਹਲਕਾ ਪੂਰਬੀ ਦੇ ਵਾਰਡ ਨੰਬਰ ਗਿਆਰਾਂ ਵਿੱਚ ਅੱਜ ਅ, ਅਨੁਜ ਚੌਧਰੀ ਜੀ ਤੇ ਇਹਨਾਂ ਦੇ ਛੋਟੀ ਭੈਣ ਕਾਉਂਸਲਰ ਜਿਹੜੇ ਨੇ, ਤੇ ਇਸ ਵਾਰਡ ਦੇ ਵਿੱਚ ਅੱਜ ਸੜਕਾਂ ਦਾ ਕੰਮ ਸ਼ੁਰੂ ਹੋਣ ਲੱਗਿਆ, ਜਿਹੜਾ ਕਿ ਸੰਧੂ ਇਨਕਲੇਵ ਦੇ ਵਿੱਚ ਇੱਕ ਕਰੋੜ ਤਰਤਾਲੀ ਲੱਖ ਦੀ ਲਾਗਤ ਨਾਲ ਇਹ ਇੰਟਰਲੌਕ ਦੀਆਂ ਟਾਈਲਾਂ ਦਾ ਸੜਕਾਂ ਬਣ ਕੇ ਤਿਆਰ ਹੋ ਰਹੀਆਂ ਨੇ। ਉਹਦੇ ਵਾਸਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅੱਜ ਸਾਰੇ ਹੀ ਸਤਿਕਾਰਯੋਗ ਜਿਹੜੇ ਇਲਾਕਾ ਨਿਵਾਸੀ ਸਾਡੇ ਔਰ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ ਔਰ ਅ, ਛੋਟੀ ਭੈਣ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ, ਅੱਜ ਸਾਰੇ ਹੀ ਇਕੱਠੇ ਹੋ ਕੇ ਇਸ ਦਾ ਸ਼ੁਰੂਆਤ ਕਰਨ ਜਾ ਰਹੇ ਹਾਂ। ਔਰ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਵੀ ਵਿਧਾਨ ਸਭਾ ਹਲਕਾ ਪੂਰਬੀ ਦੇ ਵਿੱਚ ਤਿੰਨ ਸੌ ਕਰੋੜ ਤੋਂ ਉੱਪਰ ਕੰਮ ਚੱਲ ਰਹੇ ਨੇ। ਅੱਜ ਹਰ ਮੁਹੱਲੇ 'ਚ, ਹਰ ਗਲੀ ਦੇ ਵਿੱਚ, ਹਰ ਵਾਰਡ ਦੇ ਵਿੱਚ ਕੰਮ ਚੱਲ ਰਿਹਾ। ਕਿਤੇ ਸੀਵਰੇਜ ਦਾ ਕੰਮ ਚੱਲ ਰਿਹਾ, ਕਿਤੇ ਸਟਰੀਟ ਲਾਈਟਾਂ ਦਾ ਕੰਮ ਚੱਲ ਰਿਹਾ, ਕਿਤੇ ਵਾਟਰ ਸਪਲਾਈ ਦਾ ਕੰਮ ਚੱਲ ਰਿਹਾ, ਕਿਤੇ ਸੜਕਾਂ ਦਾ ਕੰਮ ਚੱਲ ਰਿਹਾ, ਕਿਤੇ ਅ, ਲਾਇਬ੍ਰੇਰੀਆਂ ਬਣ ਰਹੀਆਂ ਨੇ, ਕਮਿਊਨਿਟੀ ਸੈਂਟਰ ਬਣ ਰਹੇ ਨੇ। ਅੱਜ ਅਲੱਗ-ਅਲੱਗ ਤਰ੍ਹਾਂ ਦੇ ਕੰਮ ਚੱਲ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜੇ ਆਪਾਂ ਹਰੇਕ ਦੀ ਜਿਹੜੀ ਸੁਵਿਧਾ ਦਿੱਤੀ ਜਾਊਗੀ, ਹਰੇਕ ਦੀ ਉਮੀਦ ਪੂਰੀ ਕੀਤੀ ਜਾਊਗੀ। ਔਰ ਜੋ ਆਮ ਆਦਮੀ ਪਾਰਟੀ ਦਾ ਮਿਸ਼ਨ ਹੈ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਤੇ ਸਾਡਾ ਸਾਰਿਆਂ ਦਾ ਇਕੱਠਾ ਦਾ ਮਿਸ਼ਨ ਹੈ। ਔਰ ਇਸ ਵਿਧਾਨ ਸਭਾ ਹਲਕਾ ਪੂਰਬੀ ਦੇ ਵਿੱਚ ਔਰ ਸਤਿਕਾਰਯੋਗ ਸੰਗਤਾਂ ਦੇ ਆਸ਼ੀਰਵਾਦ ਨਾਲ ਸਾਰੇ ਦੇ ਸਾਰੇ ਕੰਮ ਕਰਾ ਕੇ, ਸਾਰੀ ਸੁਵਿਧਾ ਦੇ ਕੇ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ, ਕਿਉਂਕਿ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਔਰ ਅ, ਡਾਕਟਰ ਰਵਜੋਤ ਜੀ ਸਾਡੇ ਲੋਕਲ ਬਾਡੀ ਮੰਤਰੀ ਅਤੇ ਸਾਡੇ ਸ਼ਹਿਰ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਸਾਰੇ ਸਾਰੇ ਕੌਂਸਲਰ ਸਾਹਿਬਾਨ ਇਕੱਠੇ ਹੋ ਕੇ ਅੱਜ ਲੱਗੇ ਹੋਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੰਮ ਸ਼ੁਰੂ ਹੋਣ ਜਾ ਰਹੇ ਨੇ। ਔਰ ਇਹ ਇੱਕ ਵੀ ਐਸਾ ਜਿਹੜੀ ਇਲਾਕਾ ਨਹੀਂ ਜਿੱਥੇ ਮਤਲਬ ਕਿ ਕੋਈ ਕੱਚੀ ਗਲੀ ਰਹਿ ਜੂਗੀ ਜਾਂ ਮਤਲਬ ਕਿ ਸਟਰੀਟ ਲਾਈਟ ਤੋਂ ਵਾਂਝਾ ਰਹਿ ਜੂਗਾ ਜਾਂ ਜਿੱਥੇ ਸੀਵਰੇਜ ਦੇ ਜਾਂ ਵਾਟਰ ਸਪਲਾਈ ਦੇ ਪੁਰਾਣੇ ਲੰਮੇ ਸਮੇਂ ਤੋਂ ਤੀਹ ਤੀਹ ਸਾਲ ਤੋਂ ਜਿਹੜੀਆਂ ਪਾਈਪਾਂ ਪਈਆਂ ਹੋਈਆਂ, ਜਿਹੜੀਆਂ ਟੁੱਟ ਚੁੱਕੀਆਂ, ਗਲ ਚੁੱਕੀਆਂ ਜਾਂ ਦਸ ਦਸ ਪੰਦਰਾਂ ਪੰਦਰਾਂ ਫੁੱਟ ਡੂੰਘੀਆਂ ਹੋ ਚੁੱਕੀਆਂ, ਸਾਰੀਆਂ ਦੀਆਂ ਸਾਰੀਆਂ ਬਦਲੀਆਂ ਜਾ ਰਹੀਆਂ। ਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਔਰ ਆਓ ਇਕੱਠੇ ਹੋ ਕੇ ਆਪਾਂ ਜੋ ਇਸ ਇਲਾਕੇ ਨੂੰ ਵਧੀਆ ਬਣਾਈਏ, ਜਿਹੜਾ ਸਾਡੇ ਆਉਣ ਵਾਲੀ ਜਨਰੇਸ਼ਨ ਆ, ਸਾਡੇ ਬੱਚੇ ਨੇ, ਉਹਨਾਂ ਦੇ ਭਵਿੱਖ ਵਾਸਤੇ ਕੰਮ ਕਰੀਏ। ਔਰ ਅੱਜ ਜਿੰਨੀਆਂ ਗਰੰਟੀਆਂ ਆਮ ਆਦਮੀ ਪਾਰਟੀ ਕੋਲ ਦਿੱਤੀਆਂ ਗਈਆਂ ਸੀ, ਅੱਜ ਸਾਰੀਆਂ ਦੇ ਸਾਰੀਆਂ ਪੂਰੀਆਂ ਹੋਈਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਾਰੀਆਂ ਗਰੰਟੀਆਂ ਪੂਰੀਆਂ ਕਰਕੇ ਸਭ ਤੋਂ ਵੱਡੀ ਗਰੰਟੀ ਜਿਹੜੀ ਹੈ, ਜਿਹੜਾ ਕੂੜੇ ਦਾ ਡੰਪ ਪਿਛਲਿਆਂ ਨੇ, ਪਿਛਲੀਆਂ ਸਰਕਾਰਾਂ ਨੇ, ਚਾਹੇ ਉਹ ਅਕਾਲੀ, ਭਾਜਪਾ, ਕਾਂਗਰਸ ਸਰਕਾਰ ਸੀ, ਉਹਨਾਂ ਨੇ ਲਿਆ ਕੇ ਚੁਹੱਤਰ ਸਾਲ ਦੇ ਵਿੱਚ ਲਗਾਤਾਰ ਸਾਡੇ ਸਿਰ ਤੇ ਡੰਪ ਲਾਤਾ, ਉਹ ਇੱਕ ਸੌ ਅਠਾਈ ਕਰੋੜ ਦਾ ਅੱਜ ਕੰਮ ਚੱਲ ਰਿਹਾ ਤੇ ਉਹ ਸਫਾਈ ਹੋ ਕੇ ਉੱਥੇ ਵੀ ਵਧੀਆ ਪ੍ਰੋਜੈਕਟ ਖੇਡ ਗਰਾਊਂਡ ਤੇ ਮਤਲਬ ਕਿ ਉੱਥੇ ਪਾਰਕ ਲੈ ਕੇ ਆਵਾਂਗੇ ਤੇ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਨੂੰ ਹੋਰ ਸੁਵਿਧਾ ਦੇਵਾਂਗੇ। ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ ਜੀ।
ਸਾਹਿਬ, ਜਿਹੜਾ ਅੱਜ ਸੰਧੂ ਜਿਹੜੀ ਸੜਕਾਂ ਬਣਨ ਜਾ ਰਹੀ ਹੈ ਸੰਧੂ ਕਲੋਨੀ ਕੇ ਅੰਦਰ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਹਲਕਾ ਪੂਰਬੀ ਦੇ ਸਮੂਹ ਵੋਟਰ ਸਪੋਰਟਰਾਂ ਦਾ, ਜਿਨ੍ਹਾਂ ਨੇ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਵੱਡੇ ਵੀਰ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਇੱਥੋਂ ਐਮਐਲਏ ਬਣਾਇਆ, ਫਿਰ ਮੇਰੀ ਭੈਣ ਦੀਪਾ ਚੌਧਰੀ ਨੂੰ ਇਸ ਵਾਰਡ ਤੋਂ ਕੌਂਸਲਰ ਚੁਣਿਆ ਔਰ ਮੈਨੂੰ ਵੀ ਸੇਵਾ ਦਿੱਤੀ ਕਿ ਮੈਂ ਪੂਰੇ ਲੁਧਿਆਣੇ ਸ਼ਹਿਰ ਦੀ ਸੇਵਾ ਕਰ ਸਕਾਂ। ਔਰ ਤੁਹਾਨੂੰ ਅੱਜ ਖੁਸ਼ੀ ਦੀ ਗੱਲ ਦੱਸਣਾ ਚਾਹੁੰਦੇ ਹਾਂ ਵੀ ਜਿਸ ਸੰਧੂ ਐਨਕਲੇਵ ਦੇ ਵਿੱਚ ਕਦੇ ਬਹੁਤ ਦਿੱਕਤ ਆਉਂਦੀ ਹੁੰਦੀ ਸੀ, ਪਿਛਲੀਆਂ ਸਰਕਾਰਾਂ ਨੇ ਕਦੇ ਸਾਰ ਨਹੀਂ ਲਈ ਸੀ, ਤੇ ਅੱਜ ਤੁਸੀਂ ਜਿੱਥੇ ਖੜ੍ਹੇ ਹੋ ਇੱਥੇ ਪਹਿਲਾਂ ਪਾਣੀ ਦੀਆਂ ਔਰ ਸੀਵਰੇਜ ਦੀਆਂ ਜਿਹੜੀਆਂ ਪਾਈਪਲਾਈਨ ਸੀ ਉਹਦਾ ਕੰਮ ਕੰਪਲੀਟ ਅਪ ਕੀਤਾ ਗਿਆ। ਔਰ ਮੈਨੂੰ ਲੱਗਦਾ ਵੀ ਅੱਜ ਕਿੰਨੇ ਸਾਲਾਂ ਬਾਅਦ ਇੱਥੇ ਜਿਹੜੀ ਪੱਕੀ ਸੜਕਾਂ ਦਾ ਉਦਘਾਟਨ ਹੈ ਉਹ ਕੀਤਾ ਗਿਆ। ਔਰ ਬਹੁਤ ਜਲਦ ਤੁਸੀਂ ਦੇਖੋਗੇ ਕਿ ਇਹ ਏਰੀਆ ਜਿੱਥੇ ਪਹਿਲਾਂ ਬਹੁਤ ਦਿੱਕਤ ਆਉਂਦੀ ਸੀ, ਇਹ ਚੰਦ ਦਿਨਾਂ ਦੇ ਵਿੱਚ ਬਣ ਕੇ ਤਿਆਰ ਹੋਏਗਾ ਔਰ ਵਾਕਈ ਇੱਕ ਬਹੁਤ ਵਧੀਆ ਕਲੋਨੀ ਹੈ ਕਹਿਲਾਉਣ ਵਾਲੀ ਹੈ। ਧੰਨਵਾਦ ਜੀ।
ਜੀ ਚੌਧਰੀ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜੇ ਸੰਧੂ ਇੰਕਲੇਵ ਦੇ ਵਿੱਚ ਅੱਜ ਉਦਘਾਟਨ ਹੋ ਰਿਹਾ? ਉਹ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਨਾਲ ਗੱਲਬਾਤ ਕੀਤੀ ਕਿ ਪੰਦਰਾਂ ਸਾਲ ਬਾਅਦ ਜਿਹੜੇ ਅੱਜ ਨਰਕ ਭਰੀ ਜ਼ਿੰਦਗੀ ਜਿਹੜੀ ਆ ਸਵਰਗ ਬਣਨ ਜਾ ਰਹੀ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਮਾਨ ਸਾਹਿਬ, ਸਾਡੇ ਮੇਅਰ ਸਾਹਿਬ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਔਰ ਹਲਕਾ ਏਟ ਦੀ ਸਾਰੀ ਆਵਾਮ ਦਾ ਧੰਨਵਾਦ ਕਰਦਾ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਕਲੋਨੀ ਦਾ ਕੰਮ ਰੁਕਿਆ ਹੋਇਆ ਸੀਗਾ ਔਰ ਪਿਛਲੀ ਜਿਹੜੀ ਸਰਕਾਰ ਗਈ ਹੈ ਵਿਕਾਸ ਦੇ ਨਾਂ ਤੇ ਇਸ ਏਰੀਏ ਦੇ ਕੋਲ ਚਾਰ ਹਜ਼ਾਰ ਕਰੋੜ ਰੁਪਈਆ ਵੀ ਸੀ, ਪਰ ਉਸ ਚਾਰ ਹਜ਼ਾਰ ਕਰੋੜ ਦੇ ਵਿੱਚ ਇਸ ਕਲੋਨੀ ਦਾ ਨਾਮ ਨਹੀਂ ਸੀ ਆਇਆ। ਲੋਕਾਂ ਨੇ ਤਖਤਾ ਪਲਟ ਕੀਤਾ ਔਰ ਮੈਨੂੰ ਵੀ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਮੈਂ ਸਾਡੇ ਮੇਅਰ ਸਾਹਿਬ, ਸਾਡੇ ਐਮਐਲਏ ਸਾਹਿਬ, ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਪਿਛਲੇ ਪੁਰਾਣੇ ਪੰਦਰਾਂ ਸਾਲ ਤੋਂ ਜਿਹੜਾ ਕੋਡ ਸੀ, ਅੱਜ ਉਹਨਾਂ ਨੇ ਕੋਡ ਕੱਢਤਾ ਔਰ ਅੱਜ ਲੋਕ ਇੰਨੇ ਖੁਸ਼ ਨੇ ਕਿ ਉਹਨਾਂ ਵਾਸਤੇ ਅੱਜ ਇਹ ਦੀਵਾਲੀ ਦਾ ਤਿਉਹਾਰ ਸਮਝ ਲਓ। ਸੋ ਤਹਿ ਦਿਲੋਂ ਧੰਨਵਾਦ ਕਰਦਾ। ਔਰ ਮੇਰੇ ਵਾਰਡ ਦੇ ਵਿੱਚ ਤਕਰੀਬਨ ਸਵਾ ਦੋ ਕਰੋੜ ਰੁਪਏ ਦਾ ਕੰਮ ਇਸ ਕਲੋਨੀ ਦੇ ਵਿੱਚ ਚੱਲ ਰਿਹਾ ਔਰ ਤੁਸੀਂ ਇਹ ਦੇਖ ਲਓ ਕਿ ਹਰੇਕ ਪਾਸੇ ਹਰੇਕ ਮੁਹੱਲੇ ਦੇ ਵਿੱਚ ਕੰਮ ਲੱਗਿਆ ਹੈ। ਜਿੱਥੇ ਪਾਈਪ ਦੇ ਪੁਰਾਣੀ ਲਾਈਨਾਂ ਦਸ ਫੁੱਟ ਤੋਂ ਥੱਲੇ ਸੀਗੀ, ਉਹ ਲਾਈਨਾਂ ਤਿੰਨ ਫੁੱਟ ਤੇ ਨਵੀਂ ਪਾਈ ਜਾ ਰਹੀਆਂ ਔਰ ਪੀਣ ਦੇ ਪਾਣੀ ਦੀ ਸੁਵਿਧਾ, ਸਟਰੀਟ ਲਾਈਟਾਂ ਦੀ, ਸੀਵਰੇਜ ਦੀ, ਗਲੀਆਂ ਸੜਕਾਂ ਦੀ ਜਿੰਨੀ ਵੀ ਪ੍ਰੋਬਲਮ ਪਿਛਲੇ ਪੰਦਰਾਂ ਸਾਲ ਤੋਂ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਸੀ, ਉਹ ਅੱਜ ਸਾਰੇ ਤੇ ਕੰਮ ਲੱਗਿਆ ਹੈ।